ਰੱਖੜ ਪੁੰਨਿਆਂ ਦੇ ਤਿਉਹਾਰ ਤੇ GURUHARSAHAI ਦੀ ਅੱਜ ਤੁਹਾਨੂੰ ਇੱਕ ਅਜਿਹੀ ਦੁਕਾਨ ਦਿਖਾਉਣ ਲੱਗੇ ਹਾਂ ਜਿੱਥੇ ਇੱਕ ਵੱਡੀ ਧਮਾਕਾ ਆਫਰ ਲੱਗ ਚੁੱਕੀ ਹੈ। ਆਫਰ ਵੀ ਦਿਖਾਣੀ ਹੈਗੀ ਹੈ ਤੇ ਲੱਗੀ ਕਿੱਥੇ ਆ? ਦੁਕਾਨ ਦੇ ਅੰਦਰ ਆਫਰ ਲਾਤੀ ਤੇ ਦੁਕਾਨ ਤੇ ਸਿੱਧਾ ਤੁਹਾਨੂੰ ਜੋੜ ਦਿੰਨੇ ਆ D S SONS ਵਾਲਿਆਂ ਦੇ ਨਾਲ। ਤੇ D S SONS ਵਾਲਿਆਂ ਦੀ ਸ਼ਹੀਦ ਊਧਮ ਸਿੰਘ ਚੌਂਕ ਦੇ ਲਾਗੇ ਦੁਕਾਨ ਹੈ। ਕਹਿੰਦੇ ਰੈਡੀਮੇਡ ਦੇ ਵਿੱਚ ਤੂਤੀ ਬੋਲਦੀ ਹੈ D S ਵਾਲਿਆਂ ਦੀ। ਤੇ ਕੀ ਧਮਾਕਾ ਆਫਰ ਲਾਤੀ? ਕਹਿੰਦੇ ਧਮਾਕਾ ਧਮਾਕਾ ਧਮਾਕਾ, ਕਿਹੜਾ ਧਮਾਕਾ ਕਰਤਾ?
ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਜੀ D S SONS ਵੱਲੋਂ GURUHARSAHAI ਦੀ ਸਾਰੀ ਟੀਮ ਨੂੰ ਜੀ। ਸਤਪਾਲ ਜੀ, ਧਮਾਕਾ ਇੱਦਾਂ ਵੀ ਸਾਨੂੰ ਕਸਟਮਰ ਬੜੇ ਪੁੱਛਦੇ ਸੀਗੇ, ਗਰਮੀਆਂ 'ਚ ਵੀ ਸਰਦੀਆਂ 'ਚ ਵੀ, ਵਿੰਟਰ ਸੇਲ ਕਦੋਂ ਲਗਾਉਣੀ ਹੈ, ਸਮਰ ਸੇਲ ਕਦੋਂ ਲਗਾਉਣੀ ਹੈ। ਹੁਣ ਰੱਖੜੀ ਆਈ ਏ, ਅਸੀਂ ਆਫਰ ਕੱਢੀਏ, ਆਫਰ ਕੱਢੀਏ ਵੱਡੀ, ਛੋਟੀ ਆਫਰ D S D S SONS ਕੱਢਦਾ ਨਹੀਂ। ਤੁਸੀਂ ਚੈੱਕ ਕਰ ਲਓ, ਸਾਡਾ ਸਾਰਾ ਸਟਾਕ ਅਸੀਂ ਲੈ ਕੇ ਆਏ ਹਾਂ। D S SONS ਦੀ ਸੇਲ ਕਸਟਮਰ ਦੇਖ ਰਹੇ ਨੇ, ਇੱਧਰ ਵੇਖੋ, ਚੈੱਕ ਕਰੋ।
ਹੂੰ
ਦੋ ਸੌ ਪੰਜਾਹ ਰੇਂਜ ਐਡੀਡਾਸ ਦਾ ਲੋਅਰ ਅਸੀਂ ਸੇਲ ਤੇ ਕੱਢਦਾ ਜੀ। ਇਹਦੇ ਵਿੱਚ ਸਾਡੇ ਕੋਲ ਲਿਮਟਿਡ ਸਟਾਕ ਪੰਜ ਸੌ ਹਜ਼ਾਰ ਪੀਸ ਅਵੇਲੇਬਲ ਹੈ। ਜਲਦੀ ਤੋਂ ਜਲਦੀ ਆ ਕੇ ਗ੍ਰੈਬ ਕਰ ਲਓ ਜੀ। ਐਦਾਂ ਗਰਲਿਸ਼ ਨਾਈਟ ਸੂਟ ਆ ਜਾਣਗੇ ਜੀ ਬਟਨਸ ਵਾਲੇ, ਕਰ ਲਓ ਚੈੱਕ, ਬਹੁਤ ਸੋਹਣੇ ਨਾਈਟ ਸੂਟ।
ਹੂੰ
ਇਹ ਫਲੈਟ ਪੰਜ ਸੌ ਰੁਪੀਸ ਦਾ ਨਾਈਟ ਸੂਟ ਹੈ, ਜਿਹੜਾ ਬਾਜ਼ਾਰ ਇਹ ਮੈਲਨੀ, ਸਵੀਟ ਟੱਚ, ਓਸਵਾਲ ਬ੍ਰਾਂਡ ਦੇ ਨਾਈਟ ਸੂਟ ਨੇ, ਜਿਹੜਾ ਕਿ ਕਸਟਮਰ ਇਹ ਬਾਜ਼ਾਰ ਚੋਂ ਅੱਠ ਸੌ, ਨੌ ਸੌ, ਹਜ਼ਾਰ ਰੁਪਏ ਦਾ ਗੈਪ ਕਰਦਾ। ਆ ਜੀਨ ਲੈ ਕੇ ਆ ਗਏ, ਜੋਗਰਸ ਲੈ ਕੇ ਆ ਗਏ, ਬੱਚੇ ਦੇ ਜੋਗਰਸ ਨੇ, ਜੀਨਸ ਨੇ। ਇਹਦਾ ਫਲੈਟ ਜਿਹੜਾ ਰੇਟ ਹੈ ਤਿੰਨ ਸੌ ਰੁਪੀਸ ਕੱਢਤਾ। ਕਸਟਮਰ ਸਾਨੂੰ ਪੁੱਛਦੇ ਸੀ ਵੀ ਸੇਲ ਕਦੋਂ ਲਗਾਉਣੀ ਹੈ। ਇੱਧਰ ਵੇਖੋ ਜੀ, ਨਾਈਟ ਸੂਟਸ ਆ ਗਏ, ਇਹ ਤਿੰਨ ਸੌ ਦਾ ਫਲੈਟ ਨਾਈਟ ਸੂਟ ਹੈ। ਆ ਡਰਾਈ ਫਿਟ ਦੇ ਆ ਗਿਆ ਜਿਮ ਫਿਟਰ ਜੀ, ਚਾਰ ਸੌ ਰੁਪੀਸ ਦਾ ਫਲੈਟ ਨਾਈਟ ਸੂਟ ਹੈ, ਕਰ ਲਓ ਚੈੱਕ। ਇਹ ਤੋਂ ਜੈਂਟ ਸ਼ਰਟ ਵਾਲੇ ਪਾਸੋਂ ਆ ਜਾਓ ਜੀ। ਆ ਜੈਂਟ ਸ਼ਰਟ ਓਰੀਜਨਲ ਜ਼ਾਰਾ ਦੇ ਜੀ, ਫੁੱਲ ਗਰੰਟੀ ਹੈ ਸੌ ਪਰਸੈਂਟ ਮੇਰੀ ਓਰੀਜਨਲ ਦੀ। ਕੋਈ ਬੰਦਾ ਚੈਲੰਜ ਕਰ ਜੇ, ਮੈਂ ਅਵੇਲੇਬਲ ਹੋਵਾਂਗਾ ਜੇ ਕਾਪੀ ਹੋਵੇ ਤਾਂ। ਇਹ ਸਿਰਫ ਇਹਦਾ ਰੇਟ ਹੈ ਜੀ ਦੋ ਸੌ ਪੰਜਾਹ ਰੁਪੀਸ। ਇਹ ਲੋ, ਕਾਰਗੋ ਸ਼ਰਟਸ ਆ ਗਈਆਂ। ਐਦਾਂ ਜਿਹੜੇ ਹਜ਼ਾਰਾਂ ਆਰਟੀਕਲਸ ਸਾਡੇ ਕੋਲ ਅਵੇਲੇਬਲ ਨੇ। ਅਸੀਂ ਨਹੀਂ ਬੋਲਾਂਗੇ, ਸਾਡਾ ਸਮਾਨ ਬੋਲੇਗਾ। ਚੈੱਕ ਕਰੋ ਜੀ, ਅਮਰੀਕਨ ਦੀ ਈਗਲ ਦੀ ਫੋਰ ਪਾਕਟ ਸ਼ਰਟ ਹੈ ਜੀ, ਇਹਦਾ ਵੀ ਰੇਟ ਫਲੈਟ ਦੋ ਸੌ ਪੰਜਾਹ ਰੁਪੀਸ ਹੈ।
ਹੂੰ
ਇਹਦੇ ਵਿੱਚ ਸਾਡੇ ਕੋਲ ਡਿਫਰੈਂਟ ਡਿਫਰੈਂਟ ਆਰਟੀਕਲਸ ਅਵੇਲੇਬਲ ਨੇ ਤੇ ਸਾਡੇ ਕੋਲ ਵਿਜ਼ਿਟ ਕਰ ਲਓ। ਤੇ ਇਹ ਰੱਖੜੀ ਦੀ ਸੇਲ ਜਿਹੜੀ ਅਸੀਂ ਲਗਾਤੀ ਏ, ਇਹ ਜਿਹੜੀ ਸੇਲ ਹੈ ਤਕਰੀਬਨ ਤਕਰੀਬਨ ਦਸ ਤੋਂ ਪੰਦਰਾਂ ਦਿਨ ਰਹਿਣ ਵਾਲੀ ਹੈ, because ਜਿੰਨਾ ਸਾਡੇ ਕੋਲ ਸਟਾਕ ਹੈ ਅਸੀਂ ਕਲੀਅਰ ਕਰਨਾ ਹੈ। ਇਸ ਵਾਰੀ ਅਸੀਂ ਸੋਚਿਆ ਵੀ ਕਸਟਮਰ ਸਾਨੂੰ ਹਮੇਸ਼ਾ ਪੁੱਛਦੇ ਨੇ, ਹਮੇਸ਼ਾ ਸਾਨੂੰ ਪੁੱਛਦੇ ਨੇ ਵੀ ਤੁਸੀਂ ਸੇਲ ਕਦੋਂ ਲਗਾਉਣੀ ਹੈ, ਪਰ ਅਸੀਂ ਇਸ ਵਾਰੀ ਫੈਸਲਾ ਕੀਤਾ, ਡਿਸੀਜਨ ਲਿਆ ਵੀ ਆਪਾਂ ਸੇਲ ਲਗਾ ਦੇਣੀ ਹੈ।
ਹੂੰ
ਇਹ ਅਸੀਂ ਸੇਲ ਵੀ ਲਾਈ ਹੈ, ਸੇਲ ਸੇਲ ਕੋਈ ਛੋਟੀ ਨਹੀਂ ਲਾਈ, ਸੇਲ ਲਾਈ ਹੈ ਵੱਡੀ। ਜਿੰਨਾ ਜੋ ਰੇਟ ਸਟਾਕ ਅਸੀਂ ਪਰਚੇਜ਼ ਕੀਤਾ ਉਹਦੇ ਤੋਂ ਅਸੀਂ ਮਲਟੀਪਲਾਈ ਮੰਨ ਕੇ ਚਲੋ ਮਾਈਨਸ ਪੈਂਹਠ ਪਰਸੈਂਟ ਲੈ ਕੇ ਚੱਲੇ ਆ, ਮਾਈਨਸ ਚ ਕਰਕੇ ਅਸੀਂ ਸਟਾਕ ਦੀ ਸੇਲ ਲਾਈ ਏ। ਤੁਸੀਂ ਚੈੱਕ ਕਰ।
ਮੈਂ ਰਾਏ ਜੀ ਇੱਕ ਚੀਜ਼ ਦੇਖ ਰਿਹਾ, ਤੁਹਾਡੀ ਗੱਲ ਟੋਕ ਰਿਹਾ ਹੈਗਾ। ਬਹੁਤ ਸਾਰੀਆਂ ਦੁਕਾਨਾਂ ਤੇ ਅਸੀਂ ਐਡ ਕਰ ਦਿੰਦੇ ਹੈਗੇ ਆ, ਪਰ ਜਿਹੜੇ ਰੇਟ ਦੇ ਨਾਲ ਕੋਈ ਨਹੀਂ ਦੱਸਦਾ ਹੈਗਾ।
ਠੀਕ ਹੈ ਜੀ,
ਤੁਸੀਂ ਅੱਜ ਰੇਟ ਦੱਸ ਰਹੇ ਹੋ, ਢਾਈ ਸੌ ਰੁਪਏ ਦੀ ਸ਼ਰਟ ਦੇ ਰਹੇ ਹੋ ਜਿਹੜੀ ਯਾਰ ਪੰਦਰਾਂ ਸੌ ਰੁਪਏ ਦੀ ਹੈ।
ਬਿਲ ਬਿਲਕੁਲ ਬਿਲਕੁਲ ਸਤਪਾਲ ਜੀ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਅਸੀਂ ਕਿਸੇ ਕਸਟਮਰ ਨਾਲ ਕੋਈ ਧੋਖਾਧੜੀ ਨਹੀਂ ਕਰਦੇ। ਫਸਟ ਆਫ ਆਲ ਤੁਹਾਨੂੰ I think ਤੁਸੀਂ ਮੇਰੀ ਐਡ ਅੱਗੇ ਵੀ ਇੱਕ ਦੋ ਵਾਰੀ ਕਰਕੇ ਗਏ ਹੋ, ਅਸੀਂ ਉਹਦੇ 'ਤੇ ਰੇਟ ਡਿਸਕਲੋਜ਼ ਨਹੀਂ ਕੀਤੇ, ਨਾ ਅਸੀਂ ਕਦੇ ਸੇਲ ਦਾ ਨਾਂ ਲਿਆ।
ਹੂੰ
ਉਹ ਸਾਰੇ ਦੁਕਾਨਦਾਰ ਕਹਿੰਦੇ ਨੇ ਸੇਲ ਲਾਈਏ। ਜੇ ਅਸੀਂ ਸੇਲ ਲਗਾਈਏ ਤੇ ਅਸੀਂ ਕਵਾਂਗੇ ਸੇਲ ਲਗਾਈਏ, ਜੇ ਅਸੀਂ ਨਹੀਂ ਲਗਾਈ ਤੇ ਮਤਲਬ ਨਹੀਂ ਲਗਾਈ।
ਤੇ ਸੇਲ ਹੀ ਲੱਗੇ। ਹੂੰ
ਜਿਹੜੇ ਹੁਣ ਸਾਡਾ ਵੈਸੇ ਸਟਾਕ ਰਹਿਣ ਵਾਲਾ, ਜਿਵੇਂ ਰੱਖੜੀ ਦਾ ਸਾਡੇ ਕੋਲ ਰਸ਼ ਚੱਲ ਰਿਹਾ, ਉਹਦੇ ਤੇ ਹਰ ਸੂਟ ਦੇ ਵਿੱਚ ਜਿਵੇਂ ਜਿੰਨੇ ਬ੍ਰਾਂਡਸ ਦੇ ਸੂਟ ਨੇ, ਤੁਹਾਨੂੰ ਸਾਡੇ ਬ੍ਰਾਂਡਸ ਦਾ ਪਤਾ ਹੈ, ਮਦਰ ਕੇਅਰ, ਓਲੀਪੌਪ, ਕੁਕੁੰਬਰ, ਮਿਸ ਅਲੀਨਾ, ਸਾਡੇ ਕੋਲ ਜਿੰਨੇ ਵੀ ਬ੍ਰਾਂਡਸ, ਮਰਾਕੀ, ਜਿੰਨਿਆਂ ਨਾਲ ਅਸੀਂ ਕੰਮ ਕਰਦੇ ਹਾਂ, ਉਹ 'ਤੇ ਫਲੈਟ ਪੰਜਾਹ ਪਰਸੈਂਟ ਡਿਸਕਾਊਂਟ ਮਿਲੇਗਾ। ਜਿਹੜੇ ਬੱਚੇ ਦੇ ਸੂਟ ਨੇ, ਉਹ 'ਤੇ ਚਾਲੀ ਪਰਸੈਂਟ ਡਿਸਕਾਊਂਟ ਮਿਲੇਗਾ। ਵੈਰਾਈਟੀ ਸਾਡੇ ਕੋਲ ਕਾਫੀ ਆਉਣ ਵਾਲੀ ਹੈ, ਕਾਫੀ। ਹੋਰ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਣਾ ਚਾਹਣਾ, ਜਿਹੜੇ ਕਸਟਮਰ ਨੇ ਸਤੰਬਰ ਇਨਟੇਕ ਲਈ ਸਮਾਨ ਲੈਣਾ ਹੈ ਵਿੰਟਰ ਦਾ, ਕੋਈ ਕੁੜੀ ਹੈ, ਕੋਈ ਮੁੰਡਾ ਹੈ, ਕਿਸੇ ਦਾ ਕੋਈ ਪੇਰੈਂਟਸ, ਕਿਸੇ ਦੇ ਬੱਚੇ ਬਾਹਰ ਗਏ ਹੋਏ ਨੇ, ਕਿਸੇ ਦੇ ਪੇਰੈਂਟਸ ਨੇ ਜਾਣਾ, ਉਹਨਾਂ ਲਈ ਵੀ ਸਾਡੇ ਕੋਲ ਸਟਾਕ ਅਵੇਲੇਬਲ ਹੈ। ਪੁਆਇੰਟ ਟੂ ਬੀ ਨੋਟਡ ਹੈ, ਸਾਡੇ ਕੋਲ ਉਹਨਾਂ ਦੇ ਲਈ ਵੀ ਸਟਾਕ ਅਵੇਲੇਬਲ ਨੇ। ਸਾਡੇ ਫੋਰਥ ਫਲੋਰ ਤੇ ਤੁਹਾਨੂੰ ਵਿਜ਼ਿਟ ਕਰਾਵਾਂਗਾ, ਲੈ ਕੇ ਜਾਵਾਂਗਾ, ਉਹ ਤੇ ਸਾਡੇ ਕੋਲ ਫੁੱਲ ਡਿਸਪਲੇ ਕੀਤਾ ਪਿਆ ਸਮਾਨ, ਐਵਰੀਥਿੰਗ ਅਵੇਲੇਬਲ ਹੈ। ਫਿਰ ਇੱਕ ਹੋਰ ਚੀਜ਼ ਹੈ, ਸਾਡੇ ਕੋਲ ਛੋਟੇ ਬੱਚੇ ਤੋਂ ਲੈ ਕੇ ਛੇ ਮਹੀਨੇ ਦੇ ਬੱਚੇ ਲੈ ਲੈ ਕੇ, ਨਿਊ ਬੋਰਨ ਦੇ ਬੱਚੇ ਤੋਂ ਲੈ ਕੇ ਸੱਤਰ ਇਅਰਸ ਓਲਡ ਤੱਕ ਏਜ ਦੇ ਕਿਸੇ ਬੰਦੇ ਨੇ ਵੀ ਪੰਜ X L, ਛੇ X L, ਸੱਤ X L, every size available ਹੈ ਤੇ ਐਵਰੀਥਿੰਗ ਅਵੇਲੇਬਲ ਹੈ। ਲੇਡੀਜ਼ ਕੋਟੀ, ਲੇਡੀਜ਼ ਕੁੜਤੇ, ਲੇਡੀਜ਼ ਪਲਾਜ਼ੋ। ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹਣਾ ਵੀ ਸਾਡਾ ਇੱਕ ਇੰਸਟਾਗ੍ਰਾਮ ਤੇ ਪੇਜ ਹੈ D S SONS family wear ਦੇ ਨਾਂ ਤੇ, ਉਹਦੇ ਤੇ ਅਸੀਂ ਗਰਲਿਸ਼ ਵੈਰਾਈਟੀ ਵੇਅਰ ਕਰਦੇ ਹਾਂ। ਉਹ ਵੀ ਤੁਸੀਂ ਖੋਲ ਕੇ ਵੇਖ ਸਕਦੇ ਹੋ। ਤੁਹਾਡੀ ਵੀਡੀਓ ਦੇ ਵਿੱਚ ਆਪਾਂ ਲਿੰਕ ਸ਼ੇਅਰ ਕਰਾਂਗੇ ਉਸ ਪੇਜ ਦਾ, ਉਹ ਤੇ ਸਾਡੀ ਵੈਰਾਈਟੀ ਵੇਖ ਸਕਦੇ ਹੋ। ਸਾਡੇ ਕੋਲ ਉਹਦੇ ਤੇ ਅੱਜ ਕੱਲ੍ਹ ਜੋ ਚੱਲ ਰਿਹਾ update, Korean variety, import variety, ਜੋ ਇੰਡੀਅਨ ਦੀ ਬੈਸਟ ਬ੍ਰਾਂਡਸ ਸਾਰੇ ਅਵੇਲੇਬਲ ਹੋਣਗੇ। ਤੁਸੀਂ ਆਓ, ਆਪਾਂ ਤੁਹਾਨੂੰ ਵਿਖਾਉਣੇ ਆ ਹੋਰ ਵੈਰਾਈਟੀ। ਇੱਧਰ ਦੇਖੋ, ਅੱਜ ਮੈਂ ਡੈਨਮ ਦੀ ਜੀਨ ਹੈ, ਇਹਦਾ ਜਿਹੜਾ ਫਲੈਟ ਰੇਟ ਹੈ ਚਾਰ ਸੌ ਰੁਪੀਸ ਜੀਨ ਹੈ। I think ਇਹ ਜੀਨ ਮਾਰਕੀਟ ਦੇ ਵਿੱਚ ਮੈਂ ਜ਼ਿਆਦਾ ਨਹੀਂ ਕਹਿੰਦਾ, ਅੱਠ ਨੌ ਸੌ ਰੁਪਏ ਦੀ ਜੀਨ ਵਿਕਦੀ ਹੈ। ਇਹਦੇ ਵਿੱਚ ਸਾਡੇ ਕੋਲ ਤੁਸੀਂ ਮੰਨ ਕੇ ਚੱਲੋ ਅਠਾਈ ਵੇਸਟ ਤੋਂ ਲੈ ਕੇ ਚਾਲੀ ਵੇਸਟ ਤੱਕ ਜੀਨ ਅਵੇਲੇਬਲ ਨੇ। ਜੇ ਆਪਾਂ ਗੱਲ ਕਰ ਲੈਨੇ ਐਦਾਂ ਟੌਪਸ ਦੀ, ਆ ਆ ਟੌਪਸ ਤੁਸੀਂ ਵੇਖ ਕੇ ਚੱਲੋ, ਇਹ ਵੱਖਰੇ ਵੱਖਰੇ ਸਾਈਜ਼ਾਂ ਦੇ ਟੌਪਸ ਨੇ। ਇਹ ਰੂਟੀਨ, ਮੈਂ ਨਹੀਂ ਕਹਿੰਦਾ ਵੀ ਇਹ ਜਿਹੜੇ ਟੌਪਸ ਨੇ ਇਹ ਟੌਪ ਫੰਕਸ਼ਨ ਤੇ ਪਾਉਣ ਤੇ ਕੰਮ ਆਉਣਗੇ, ਕਿਤੇ ਕੰਮ ਆਉਣਗੇ। ਜਿਹੜੇ ਇਹ ਆਪਣੇ ਟੌਪਸ ਨੇ, ਇਹ ਆਪਣੇ ਰੂਟੀਨ ਵੀਅਰ ਬੱਚਿਆਂ ਨੂੰ ਘਰੇ ਕੰਮ ਆਉਣਗੇ। ਇਹਦੇ ਵਿੱਚ ਦਸ ਗਿਆਰਾਂ ਸਾਲ ਦੇ ਬੱਚੇ ਤੋਂ ਲੈ ਕੇ ਫੁੱਲ ਲੇਡੀ ਸਾਈਜ਼ ਤੱਕ ਅਵੇਲੇਬਲ ਹੈ। ਇਹਨਾਂ ਦਾ ਜਿਹੜਾ ਫਲੈਟ ਰੇਟ ਦੋ ਸੌ ਪੰਜਾਹ ਹੈ। ਕੋਈ ਸਾਡਾ ਟੌਪ ਸੱਤ ਸੌ ਦਾ ਪਰਚੇਜ਼ ਕੀਤਾ ਹੋਇਆ, ਕੋਈ ਅੱਠ ਸੌ ਦਾ ਪਰਚੇਜ਼ ਕੀਤਾ ਹੋਇਆ, ਕੋਈ ਹਜ਼ਾਰ ਦਾ ਪਰਚੇਜ਼ ਕੀਤਾ। ਇਹਦਾ ਜਿਹੜਾ ਰੇਟ ਹੈ ਨੈਟ ਦੋ ਸੌ ਪੰਜਾਹ ਹੈ। ਇਹ ਅਸੀਂ ਜਦੋਂ ਅਸੀਂ ਸੇਲ ਪ੍ਰੋਪਰ ਲਗਾਵਾਂਗੇ, ਪ੍ਰੋਪਰ ਵੱਖਰੇ ਵੱਖਰੇ ਬਾਕਸ ਬਣਾ ਦਿਆਂਗੇ। ਬਾਕਸ ਦੇ ਵਿੱਚ, ਕਿਉਂਕਿ ਸਾਡੇ ਕੋਲ ਰੱਖੜੀ ਦਾ ਰਸ਼ ਹੁੰਦਾ, ਬਾਕਸ ਦੇ ਵਿੱਚ ਕਸਟਮਰ ਆਟੋ ਮੋਡ ਤੇ ਆਟੋਮੈਟਿਕ ਉੱਪਰ ਸਲਿੱਪਸ ਲੱਗੀਆਂ ਹੋਣਗੀਆਂ, ਇੱਥੇ ਬਿਲਿੰਗ ਕਰਾਏਗਾ। ਆਓ ਤੁਹਾਨੂੰ ਵਿਖਾਉਣੇ ਆ ਹੋਰ ਵੀ ਵੈਰਾਈਟੀ ਆ। ਕੋਈ ਸ਼ਰਟਾਂ ਦੀ ਕਾਫੀ ਵੈਰਾਈਟੀ ਅਵੇਲੇਬਲ ਹੈ। ਹੁਣ ਹਰ piece, because time is money, time ਤੁਹਾਡਾ ਵੀ ਕੀਮਤੀ ਹੈ, ਟਾਈਮ ਸਾਡਾ ਵੀ ਕੀਮਤੀ ਹੈ, ਹਰ ਪੀਸ ਮੈਂ ਤੁਹਾਨੂੰ ਖੋਲ ਕੇ ਨਹੀਂ ਵਿਖਾ ਸਕਦਾ। ਵੈਰਾਈਟੀ ਬਹੁਤ ਅਵੇਲੇਬਲ ਹੈ। ਤੁਸੀਂ D S SONS ਤੇ ਵਿਜ਼ਿਟ ਕਰੋ, ਸ਼ਹੀਦ ਊਧਮ ਸਿੰਘ ਚੌਂਕ ਦੇ ਵਿੱਚ, ਸਭ ਨੂੰ ਪਤਾ ਹੈ, ਕਾਰਨਰ ਤੇ ਸਾਡਾ ਸ਼ੋਰੂਮ ਹੈ। ਤੁਸੀਂ ਆਓ, ਵਿਜ਼ਿਟ ਕਰੋ ਤੇ ਵੈਰਾਈਟੀ ਗ੍ਰੈਬ ਕਰੋ। ਆਓ ਸਰ ਤੁਹਾਡੇ ਨਾਲ।
ਹਾਂ ਬਿਲਕੁਲ, ਤਸਵੀਰਾਂ ਜਿਹੜੀਆਂ ਤੁਸੀਂ ਦੇਖੋ, ਰਸ਼ ਜਿਹੜਾ ਹੈ ਇੱਥੇ ਹਮੇਸ਼ਾ ਐ ਰਹਿੰਦਾ, ਪਰ ਇਸ ਵਾਰ ਜਿਹੜੀ ਇਹਨਾਂ ਨੇ ਵੱਡੀ ਆਫਰ ਛੱਡਤੀ, ਇਹ ਨਹੀਂ ਹੈ ਪੰਜਾਹ ਪਰਸੈਂਟ, ਸਿੱਧਾ ਰੇਟ ਹੀ ਢਾਈ ਸੌ ਰੁਪਇਆ ਕਰਤਾ। ਤੇ ਬਾਕੀ ਇਹਨਾਂ ਦੀ ਉੱਪਰੀ ਮੰਜ਼ਲ ਤੇ ਵੀ ਤੁਹਾਨੂੰ ਦਿਖਾ ਦਿੰਦੇ ਆ ਕੀ ਕੁਝ ਹੋਰ ਇਹਨਾਂ ਨੇ ਸਕੀਮ ਆਫਰ ਉੱਪਰ ਵੀ ਛੱਡ ਦਿੱਤੀ ਹੈ। ਦੇਖ ਸਕਦੇ ਹੋ ਹਰ ਤਰ੍ਹਾਂ ਦੀ ਜਿਹੜੀ ਸੇਲ।
ਸਾਡੇ ਕੋਲ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਣਾ ਵੀ ਸਾਡੇ ਕੋਲ ਵਿੰਟਰ ਦੀ ਸਟਾਰਟਿੰਗ ਹੋ ਚੁੱਕੀ ਹੈ।
ਹੂੰ
ਜਿੱਦਾਂ ਮੈਂ ਤੁਹਾਨੂੰ ਦੱਸਣਾ ਚਾਹਣਾ ਵੀ ਐਦਾਂ ਆ ਮੁੰਡੇ ਜਿਹੜਾ ਸਟਾਕ ਵੀਅਰ ਕਰ ਰਹੇ ਨੇ, ਓਰੀਜਨਲ ਰੋਲਫ ਵਗੈਰਾ ਦੇ ਟੌਪ, ਇਹਦੇ ਸਾਡੇ ਕੋਲ ਸਮਾਲ ਸਾਈਜ਼ ਤੋਂ ਲੈ ਕੇ ਫਾਈਵ ਐਕਸਲ ਤੱਕ ਸਾਈਜ਼ ਤੱਕ ਟੌਪਸ ਅਵੇਲੇਬਲ ਨੇ। ਐਦਾਂ ਹੀ ਤੁਸੀਂ ਮੰਨ ਕੇ ਚੱਲੋ ਸਾਡੇ ਕੋਲ ਇਹਦੇ 'ਚ ਟਰੈਕ ਸੂਟਸ ਅਵੇਲੇਬਲ ਨੇ। ਜਿਹਨੇ ਸਾਡੇ ਕੋਲ ਸਰਦੀ ਦੀ ਵੈਰਾਈਟੀ ਲੈਣੀ ਹੈ, ਸਰਦੀ ਦੀ ਵੈਰਾਈਟੀ ਅਵੇਲੇਬਲ ਹੈ। ਉਸ ਤੋਂ ਇਲਾਵਾ ਸਰਦੀ ਦੇ ਤਾਂ ਹਜ਼ਾਰਾਂ ਆਈਟਮਾਂ ਸਾਡੇ ਕੋਲ ਅਵੇਲੇਬਲ ਨੇ। ਉਸ ਤੋਂ ਇਲਾਵਾ ਤੁਹਾਨੂੰ ਮੈਂ ਦੱਸਣਾ ਚਾਹਣਾ ਵੀ ਸਾਡੇ ਕੋਲ ਜਿੱਦਾਂ ਹੁਣ ਸਮਰ ਜਾਣ ਵਾਲਾ ਹੈ, ਵਿੰਟਰ ਆਉਣ ਵਾਲੀ ਹੈ, ਸਮਰ ਦੇ ਵਿੱਚ ਆ ਡਿਸਕਾਊਂਟਸ ਲਗਾ ਦਿੱਤੇ ਨੇ ਜੀ ਆ ਕੁੜਤੇ ਪਲਾਜ਼ੋਸ ਤੇ।
ਹੂੰ
ਤੁਸੀਂ ਵੈਰਾਈਟੀ ਦੇਖ ਲਓ, ਆ ਦਿਖਾਓ ਵੀਰੇ ਵੈਰਾਈਟੀ। ਇਹ ਪ੍ਰੋਪਰ ਚਿਕਨਕਾਰੀ ਦੇ ਵਿੱਚ ਕੁੜਤਾ ਪਲਾਜ਼ੋ ਹੈ। I think ਇਹਦਾ ਜਿਹੜਾ ਸੇਲ ਰੇਟ ਹੈ ਬਾਜ਼ਾਰ ਦੇ ਵਿੱਚ ਦੋ ਹਜ਼ਾਰ ਬਾਈ ਸੌ ਰੇਟ ਹੈ। ਇਹ ਕੰਪਲੀਟ ਸੂਟ ਹੈ, ਮੰਨ ਕੇ ਚੱਲੋ ਇਹਦਾ ਕੰਪਲੀਟ ਸੂਟ ਹੈ, ਵਿਦ ਇਹਦੇ ਬਾਟਮ ਹੈ, ਵਿਦ ਫੈਂਸੀ ਦੁਪੱਟਾ। ਇਹਦਾ ਜਿਹੜਾ ਰੇਟ ਹੈ ਮਾਰਕੀਟ ਦੀ ਅੱਜ ਵੀ ਰੀਸੇਲ ਲੈਸ ਕਰਕੇ ਵੀ ਘੱਟ ਤੋਂ ਘੱਟ ਇਹਦਾ ਰੇਟ ਪੰਦਰਾਂ ਸੌ ਹੈ। ਅਸੀਂ ਫਲੈਟ ਇਹਦਾ ਰੇਟ ਕਰਦਾ ਗਿਆਰਾਂ ਸੌ ਰੁਪਇਆ। ਉਸ ਤੋਂ ਤੁਸੀਂ ਆਹ ਵੇਖੋ, ਆਹ ਕੁੜਤਾ ਪਲਾਜ਼ੋ ਆ ਗਿਆ ਇੱਕ, ਇੱਧਰ ਦੇਖੋ,
ਹੂੰ
ਵਿਦ ਬਾਟਮ ਹੈ, ਵਿਦ ਦੁਪੱਟਾ। ਇਹਦਾ ਰੇਟ ਜਿਹੜਾ ਹੈ ਸੱਤ ਸੌ ਰੁਪਏ। ਐਦਾਂ ਹੀ ਡਿਫਰੈਂਟ ਡਿਫਰੈਂਟ ਰੇਟਸ ਨੇ, ਡਿਫਰੈਂਟ ਡਿਫਰੈਂਟ ਵੈਰਾਈਟੀ ਹੈ। ਸਾਰਾ ਸਾਫ ਸੁਥਰਾ ਮਾਲ ਹੈ, ਕਚਰਾ ਸਾਡੇ ਕੋਲ ਨਹੀਂ ਹੈਗਾ, ਨਾ ਹੀ ਅਸੀਂ ਵੇਚਦੇ, ਨਾ ਹੀ ਵੇਚਣਾ। ਕਸਟਮਰ ਸਮਾਨ ਲੈ ਕੇ ਜਾਏਗਾ, ਸੇਲ 'ਚ ਲੈ ਕੇ ਜਾਏਗਾ, ਉਹ ਵੀ ਵੀਅਰ ਕਰੇਗਾ ਕਸਟਮਰ, ਉਸ ਚੀਜ਼ ਨੂੰ ਯੂਜ਼ ਕਰੇਗਾ, ਕਸਟਮਰ ਦੀ ਚੀਜ਼ ਵੇਸਟ ਨਹੀਂ ਹੋਏਗੀ। ਵੇਸਟੇਜ ਵਾਲਾ ਅਸੀਂ ਕੰਮ ਨਹੀਂ ਕਰਦੇ। ਵੇਸਟੇਜ ਵਾਲਾ ਸਮਾਨ ਅਸੀਂ ਇਹ ਵੈਸੇ ਹੀ ਬਾਹਰ ਲਗਾ ਦਿੰਦੇ ਹਾਂ ਵੀ ਜਿਹੜਾ ਕਿਸੇ ਨੂੰ ਵੈਸੇ ਡੋਨੇਸ਼ਨ 'ਚ ਕਰ ਦਈਏ। ਇਹ ਜਿਹੜੀਆਂ ਚੀਜ਼ਾਂ ਨੇ, ਇਹ ਚੀਜ਼ਾਂ ਨੇ ਵਧੀਆ ਕੁਆਲਿਟੀ ਵੀਅਰ ਚੀਜ਼ਾਂ, ਤੁਸੀਂ ਇਹ ਚੈੱਕ ਕਰ ਲਓ। ਇਹਦੇ 'ਚ ਸਾਡੇ ਕੋਲ ਡਿਫਰੈਂਟ ਡਿਫਰੈਂਟ, ਕਿਉਂਕਿ ਦੁਕਾਨ ਤੇ ਰਸ਼ ਹੋਣ ਕਰਕੇ ਅਸੀਂ ਓਨੇ ਆਰਟੀਕਲ ਜਿਹੜੇ ਆ ਕਾਊਂਟਰ ਤੋਂ ਬਾਹਰ ਨਹੀਂ ਨਿਕਾਲ ਸਕਦੇ, ਨਹੀਂ ਦਿਖਾਏ ਜਾ ਸਕਦੇ।
ਸਾਰੇ ਦਿਖਾਏ ਵੀ ਨਹੀਂ ਜਾ ਸਕਦੇ।
ਸਾਡੇ ਕੋਲ ਇਹਦੇ ਵਿੱਚ ਕਾਫੀ ਸਾਰੀ ਵੈਰਾਈਟੀ ਅਵੇਲੇਬਲ ਹੈ, ਕਾਫੀ ਸਾਰੀ ਵੈਰਾਈਟੀ, ਜਿਹਦੇ ਵਿੱਚ ਤੁਹਾਨੂੰ ਕੁੜਤਾ palazzos, tops, jeans, track suit, tunics, coat sets, winter ਦੀ ਤਾਂ ਸਾਰਾ ਕੁਝ ਅਵੇਲੇਬਲ ਹੈਗਾ ਹੀ ਹੈ। ਸਮਰ ਦੇ ਵਿੱਚ ਜਿਹੜੀਆਂ ਚੀਜ਼ਾਂ ਤੁਸੀਂ ਲੈਣੀਆਂ ਨੇ, ਉਹ ਤੁਹਾਨੂੰ ਜਿਹੜੇ ਸੁਪਰ ਫਰੈਸ਼ ਆਰਟੀਕਲ ਨੇ, ਅੱਜ ਵੀ ਅਸੀਂ ਪਰਚੇਜ਼ ਕਰ ਰਹੇ ਹਾਂ, ਕਿਉਂਕਿ ਅਸੀਂ ਸਮਰ ਦੀ ਵੈਰਾਈਟੀ ਵੀ, ਵਿੰਟਰ ਦੀ ਵੈਰਾਈਟੀ ਵੀ ਬਾਰਾਂ ਮਹੀਨੇ ਤੀਹ ਦਿਨ ਪਰਚੇਜ਼ ਕਰਦੇ ਹਾਂ, because ਸਾਡੇ ਕੋਲ ਕੰਮ ਹੀ ਇੱਦਾਂ ਦਾ, ਬਾਰਾਂ ਮਹੀਨੇ ਤੀਹ ਦਿਨ ਸਾਡੇ ਕੋਲ ਕੰਮ ਚੱਲਦਾ। ਇਹਦੇ ਵਿੱਚ ਤੁਹਾਨੂੰ ਜਿਹੜੀ ਵੈਰਾਈਟੀ ਹੈ, ਉਹਦੇ ਵਿੱਚ ਜਿਹੜੀ ਫਰੈਸ਼ ਵੈਰਾਈਟੀ ਆ ਰਹੀ ਹੈ, ਉਹਦੇ 'ਚ ਤੀਹ ਤੋਂ ਚਾਲੀ ਪਰਸੈਂਟ ਲੈਸ ਮਿਲੇਗੀ। ਜਿਹੜੀ ਆਈਟਮ ਤੁਸੀਂ ਮੰਨ ਕੇ ਚਲੋ ਬਾਜ਼ਾਰ ਦੇ ਵਿੱਚ ਹਜ਼ਾਰ ਰੁਪਏ ਦੀ ਸੇਲ ਹੁੰਦੀ ਹੈ, ਅੱਜ ਤੁਹਾਨੂੰ ਸੱਤ ਸੌ ਰੁਪਏ ਦੀ ਮਿਲੇਗੀ। ਮੈਂ ਨਹੀਂ ਕਹਿੰਦਾ ਵੀ ਤੁਹਾਨੂੰ ਆਈਟਮ ਤਿੰਨ ਸੌ ਰੁਪਏ ਦੀ ਮਿਲੇਗੀ, ਕਿਉਂਕਿ ਅਸੀਂ ਤਿੰਨ ਸੌ ਵਾਲੀ ਵੈਰਾਈਟੀ ਵੇਚਣੀ ਨਹੀਂ, ਨਾ ਹੀ ਸਾਡੇ ਕੋਲ ਹੈਗੀ।
ਹੂੰ
ਬਾਕੀ ਤੁਸੀਂ ਕਸਟਮਰਾਂ ਨੂੰ ਮੈਂ ਵੱਧ ਤੋਂ ਵੱਧ ਕਹਿਣਾ ਵੀ ਤੁਸੀਂ ਵਿਜ਼ਿਟ ਕਰੋ ਤੇ ਵੈਰਾਈਟੀ ਦਾ ਆਨੰਦ ਲਓ ਤੇ ਗੈਪ ਕਰੋ ਵੈਰਾਈਟੀ। ਆਜੋ, ਤੁਹਾਨੂੰ ਐਵੇਂ ਜੈਂਟਸ ਕਾਊਂਟਰ ਤੇ ਵਿਖਾਉਣੇ ਆ ਵੈਰਾਈਟੀ।
ਹਾਂ ਬਿਲਕੁਲ ਜੀ, ਚਾਰ ਮੰਜ਼ਲਾ ਦੁਕਾਨ ਤੇ ਹਰ ਥਾਂ ਤੇ ਜਿਹੜੀ ਸੇਲ ਹੈ, ਜਿਹੜੀ ਆਫਰ ਹੈ, ਉਹ ਇਹਨਾਂ ਵੱਲੋਂ ਲਗਾਈ ਗਈ ਹੈ। ਤੇ ਇੱਕ ਗੱਲ ਇਹ ਕਹੀ ਜਾ ਰਹੀ ਹੈ ਵੀ ਕੂੜਾ ਨਾ ਵੇਚਿਆ ਤੇ ਨਾ ਵੇਚਣਾ, ਬ੍ਰਾਂਡ ਵਿੱਚ ਹੈ, ਅਲੱਗ-ਅਲੱਗ ਬ੍ਰਾਂਡਾਂ ਦੇ ਨਾਮ ਵੀ ਦੱਸਦੇ। ਤੇ ਸੇਲ ਜਿਹੜੀ ਹੈ, ਗਰਮੀ ਦੇ ਸੀਜ਼ਨ ਚੱਲ ਰਿਹਾ, ਸਮਰ ਸੇਲ ਵੀ ਤੇ ਬਾਕੀ ਸਮਾਨ ਵੀ ਜਿਹੜਾ ਹੈਗਾ ਸਰਦੀਆਂ ਦੇ ਪਹਿਲਾਂ ਵੀ ਅੱਗੇ, ਕਿਉਂਕਿ ਬਾਹਰ ਕਾਫੀ ਮਾਲ ਇਹਨਾਂ ਦਾ ਇੰਸਟਾ ਤੇ ਪੇਜ ਚੱਲਦਾ ਹੈ, ਚੱਲਦਾ ਰਹਿੰਦਾ।
ਜਿੱਦਾਂ ਤੁਹਾਨੂੰ ਮੈਂ ਵਿਖਾਇਆ ਸੀਗਾ ਨੀਚੇ ਵੀ ਸਾਡੇ ਕੋਲ ਸੇਲ ਦੇ ਵਿੱਚ ਆਈਟਮਸ ਨਿਕਾਲੀਆਂ ਹੋਈਆਂ ਨੇ, ਉਦਾਂ ਹੀ ਤੁਹਾਨੂੰ ਮੈਂ ਕੁਝ ਫਰੈਸ਼ ਆਰਟੀਕਲਸ ਤੁਹਾਨੂੰ ਮੈਂ ਦਿਖਾਉਣਾ ਚਾਹਣਾ। ਆਜੋ, ਕਰ ਲਓ ਚੈੱਕ। ਇਹ ਸਾਡੇ ਕੋਲ ਜਿਹੜੀਆਂ ਸ਼ਰਟਸ ਨੇ, ਪੈਂਟ ਨੇ, ਟਰੈਕ ਸੂਟ ਨੇ, ਜਿੰਨੇ ਵੀ ਆਈਟਮਾਂ ਨੇ ਸਾਡੇ ਕੋਲ ਸਮਾਲ ਸਾਈਜ਼ ਤੋਂ ਅਵੇਲੇਬਲ ਹੈ। ਸਮਾਲ ਸਾਈਜ਼ ਦੀ ਬਾਜ਼ਾਰ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਜਿਹੜਾ ਬੱਚਾ ਟੀਨੇਜਰ ਹੈ, ਤੇਰਾਂ ਚੌਦਾਂ ਸਾਲ ਦਾ ਬੱਚਾ, ਉਹਦਾ ਸਾਈਜ਼ ਨਹੀਂ ਮਿਲਦਾ, ਉਹ ਅਸੀਂ ਕਸਟਮਾਈਜ਼ ਕਰਾਈਦਾ ਆਪਦੇ ਹਿਸਾਬ ਨਾਲ। ਸਾਡੇ ਕੋਲ ਤੁਹਾਨੂੰ ਤੇਰਾਂ ਚੌਦਾਂ ਸਾਲ ਦੇ ਬੱਚੇ ਤੋਂ ਲੈ ਕੇ, ਜਿਵੇਂ ਹੀ ਤੁਹਾਨੂੰ ਮੈਂ ਦੱਸਿਆ, ਸੱਤਰ ਈਅਰ ਓਲਡ ਤੱਕ ਦੇ ਹਰ ਬੰਦੇ ਦੀ, ਹਰ ਬਜ਼ੁਰਗ ਦੀ, ਹਰ ਅੰਕਲ ਦੀ, ਹਰ ਚਾਚੇ ਦੀ, ਹਰ ਤਾਏ ਦੀ ਵੈਰਾਈਟੀ ਮਿਲੂਗੀ। ਆ ਤੁਸੀਂ ਸਾਡੀ ਵੈਰਾਈਟੀ ਚੈੱਕ ਕਰ ਲਓ, ਇਹ ਸਾਡੇ ਫਰੈਸ਼ ਆਰਟੀਕਲ ਨੇ। ਆਹ ਹੈਕਰ ਦੀ ਓਰੀਜਨਲ ਸੀਰੀਜ਼ ਆ ਗਈ। ਇਹਦੇ ਵਿੱਚ ਸਾਡੇ ਕੋਲ ਤੁਸੀਂ ਮੰਨ ਕੇ ਚੱਲੋ ਘੱਟ ਤੋਂ ਘੱਟ ਪੰਜ ਸੌ ਡਿਜ਼ਾਈਨ ਹੋਣਗੇ। ਆ ਪਲੇਨ ਦੇ ਵਿੱਚ ਬਰੂਕਸ ਦੇ ਆ ਗਏ ਜੀ। ਕੁਆਲਿਟੀ ਤੁਸੀਂ ਸ਼ਰਟਸ ਦੀ ਚੈੱਕ ਕਰ ਲਓ ਤੇ ਤੁਸੀਂ ਆਪੇ ਹੀ ਦੱਸ ਦਿਓ, ਕਿਉਂਕਿ ਕਸਟਮਰ ਸਿਆਣਾ ਹੈ, ਕਸਟਮਰ ਨੂੰ ਵੈਰਾਈਟੀ ਦਾ, ਐਵਰੀਥਿੰਗ ਦਾ ਪਤਾ ਹੈ ਕੀ ਕੁਆਲਿਟੀ ਹੈ। ਆ ਰੋਲਫ ਦੇ ਆਰਟੀਕਲ ਆ ਗਏ। ਇਹ ਜਿਹੜੇ ਕੱਪੜੇ ਨੇ, ਇਹ ਐਕਸਪੋਰਟ ਦੇ ਕੱਪੜੇ ਨੇ, ਇਹ ਮਲਮਲ ਏ। ਇਹ ਆਈਟਮਾਂ ਜਿਹੜੀਆਂ ਬਾਜ਼ਾਰ ਦੇ ਵਿੱਚ ਆਮ ਅਵੇਲੇਬਲ ਨਹੀਂ ਹੈਗੀਆਂ। ਸਪੋਜ਼ ਕਰੋ ਇਹ ਸ਼ਰਟ ਜਿਹੜੀ ਏ, GURUHARSAHAI ਦੇ ਵਿੱਚ ਮੈਂ ਨਹੀਂ ਕਹਿੰਦਾ ਵੀ ਕੋਈ ਬੰਦਾ ਮਾੜੀ ਵੈਰਾਈਟੀ ਵੇਚਦਾ। ਹਰ ਬੰਦੇ ਕੋਲ ਆਪਦਾ ਪਰਚੇਜ਼ ਕਰਨ ਦਾ ਤਰੀਕਾ ਹੈ, ਹਰ ਬੰਦੇ ਕੋਲ ਆਪਦੀ ਚੀਜ਼ ਸੇਲ ਕਰਨ ਦਾ ਤਰੀਕਾ ਹੈ। ਹਰੇਕ ਬੰਦੇ ਨੇ ਆਪਦੇ ਅਕੋਰਡਿੰਗ ਚੀਜ਼ ਪਰਚੇਜ਼ ਕਰਨੀ ਹੈ, ਆਪਦੇ ਅਕੋਰਡਿੰਗ ਸੇਲ ਕਰਨੀ ਹੈ। ਜੋ ਰੇਟ, ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ, ਜੋ ਰੇਟ ਬਾਜ਼ਾਰ ਦੇ ਵਿੱਚ ਵਿਕਦਾ ਸ਼ਰਟ ਦਾ, ਜੋ ਰੇਟ GURUHARSAHAI, ਫਾਜ਼ਿਲਕਾ, ਜਲਾਲਾਬਾਦ, ਜਲੰਧਰ, ਕਪੂਰਥਲੇ, ਫਗਵਾੜੇ, ਲੁਧਿਆਣੇ, ਪਟਿਆਲੇ, ਜਲੰਧਰ, ਮੋਹਾਲੀ ਵਿਕਦਾ, ਉਹੀ ਰੇਟ ਤੇ ਉਸ ਤੋਂ ਬੈਸਟ ਪ੍ਰੋਡਕਟ, ਐਕਸਪੋਰਟ ਦੇ ਪ੍ਰੋਡਕਟ, ਜਿਹੜੇ ਅਸੀਂ ਬੰਦੇ ਪ੍ਰੋਪਰ ਪਰਮਾਨੈਂਟ ਸੈੱਟ ਕੀਤੇ ਹੋਏ ਨੇ, ਉਹਨਾਂ ਨੂੰ ਆਪਦੇ ਤਰੀਕੇ ਦੇ ਸਾਂਚੇ। ਆ ਸ਼ਰਟ ਮੈਂ ਇੱਕ ਵੀਅਰ ਕੀਤੀ ਹੋਈ ਹੈ ਜੀ, ਇਹ ਸਾਡੀ ਆਪਦੀ ਸ਼ਰਟ ਤਿਆਰ ਕੀਤੀ ਹੈ। ਇਹਦੇ ਵਿੱਚ ਸਾਡੇ ਕੋਲ ਸੌ ਤਰ੍ਹਾਂ ਦੀ ਲਾਈਨਿੰਗ ਮਿਕਸ ਮਿਲੂਗੀ, ਹੰਡਰਡ ਤਰ੍ਹਾਂ ਦੀ। ਚੈਲੰਜ ਹੈ ਮੇਰੀ, ਕੋਈ GURUHARSAHAI ਛੱਡ ਕੇ ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ ਵੀ ਨਹੀਂ ਦੇ ਸਕਦਾ। ਤੁਸੀਂ ਮੰਨ ਕੇ ਚੱਲੋ ਆਹ ਜਿਵੇਂ ਹੁਣ ਸ਼ਰਟ ਹੈ, ਆਹ ਸ਼ਰਟ ਹੰਡਰਡ ਪਰਸੈਂਟ ਓ ਜੀ ਹੈ, ਇਹਦੀ ਤੁਸੀਂ ਮੇਕਿੰਗ ਦੇਖ ਲਓ। ਇਹ ਤੁਹਾਨੂੰ ਸ਼ਰਟ ਜਿਹੜੀ ਹੈ ਫਲੈਟ ਛੇ ਸੌ ਪੰਜਾਹ ਰੇਂਜ ਮਿਲੇਗੀ, ਫਲੈਟ ਛੇ ਸੌ ਪੰਜਾਹ। ਇਹਦੇ ਵਿੱਚ ਕੁਝ ਕੁ ਆਰਟੀਕਲ ਹੋਣਗੇ ਜਿਹੜੇ ਸੱਤ ਸੌ ਪੰਜਾਹ ਰੇਂਜ ਮਿਲਣਗੇ। ਇਸ ਤੋਂ ਬਾਅਦ ਜਿਨ੍ਹਾਂ ਨੇ ਰੈਗੂਲਰ ਵੀਅਰ ਪੈਂਟਾਂ ਸ਼ਰਟਾਂ ਬਣਾਉਣੀਆਂ, ਆਪਣੇ ਪਿੰਡਾਂ ਵਾਲਿਆਂ ਨੇ ਰੈਗੂਲਰ ਵੀਅਰ ਬਣਾਉਣੀਆਂ ਨੇ ਪੈਂਟਾਂ ਸ਼ਰਟਾਂ, ਉਹਦੀ ਜਿਹੜੀ ਰੇਂਜ ਹੈ ਸੱਤ ਅੱਠ ਸੌ ਦੀ ਪੈਂਟ ਸ਼ਰਟ ਤੋਂ ਲੈ ਕੇ ਬਾਰਾਂ ਤੇਰਾਂ ਸੌ ਤੱਕ ਪੈਂਟ ਸ਼ਰਟ ਹੋਏਗੀ। ਐਦਾਂ ਹੀ ਸਾਡੇ ਕੋਲ ਸਤਪਾਲ ਵੀਰੇ ਕਾਫੀ ਵੈਰਾਈਟੀ ਹੈ। ਤੁਸੀਂ ਕਸਟਮਰਾਂ ਨੂੰ ਮੈਂ ਅਪੀਲ ਕਰਦਾ ਵੀ ਤੁਸੀਂ ਵਿਜ਼ਿਟ ਕਰੋ ਤੇ ਵੈਰਾਈਟੀ ਦਾ ਆਨੰਦ ਲਓ, ਵਿਜ਼ਿਟ ਕਰੋ ਤੇ ਵੈਰਾਈਟੀ ਦਾ ਆਨੰਦ ਲਓ। Thank you so much ਜੀ।
ਹਾਂ ਬਿਲਕੁਲ ਜੀ, ਵਿਜ਼ਿਟ ਕਰਨੀ ਪਊਗੀ। ਤੇ ਵਿਜ਼ਿਟ ਕਰਨੀ ਕਿੱਥੇ ਆ, ਮੈਂ ਇੱਕ ਵਾਰ ਐਡਰੈਸ ਜਿਹੜਾ ਇਹਨਾਂ ਦਾ ਰਿਪੀਟ ਕਰ ਦਿੰਦਾ ਹੈਗਾ। ਜਦੋਂ ਹੀ ਤੁਸੀਂ ਸ਼ਹੀਦ ਊਧਮ ਸਿੰਘ ਚੌਂਕ ਪਹੁੰਚਦੇ ਹੈਗੇ ਹੋ। ਅੱਜ ਕੱਲ੍ਹ ਚੌਂਕ ਦਾ ਵੀ ਕੰਮ ਚੱਲ ਰਿਹਾ ਤੇ ਨਾਲ ਹੀ DS SONS ਵਾਲੇ ਆ, ਬਾਬਾ ਕਬੀਰ ਵਾਲੇ, ਜਿਹੜੀ ਇਹਨਾਂ ਦੀ ਪੁਰਾਣੀ ਦੁਕਾਨ ਸੀ, ਤੇ ਇੱਧਰ ਨਾਲ ਇਹਨਾਂ DS SONS ਜਿਹੜਾ ਚਾਰ ਮੰਜ਼ਲਾ ਸ਼ੋਰੂਮ ਹੈ, ਉਸ ਸ਼ੋਰੂਮ ਤੇ ਸਮਾਨ, ਕੱਪੜਾ, ਸਕੀਮ, ਆਫਰ ਸਭ ਕੁਝ ਰੱਖੜੀ ਨੂੰ ਦੇਖਦਿਆਂ ਹੋਇਆਂ ਵੱਡੀ ਆਫਰ ਹੈ। ਇਹ ਨਹੀਂ ਕਿ ਛੋਟੀ ਮੋਟੀ ਆਫਰ ਲਾਤੀ। ਹਜ਼ਾਰ ਵਾਲੀ ਸ਼ਰਟ ਜੇ ਤੁਹਾਨੂੰ ਢਾਈ ਸੌ ਰੁਪਏ ਦੀ ਮਿਲ ਰਹੀ ਹੈ ਤੇ ਲੇਡੀ ਕੁੜਤਾ ਜੇ ਪੰਦਰਾਂ ਸੌ ਵਾਲਾ ਛੇ ਸੌ ਸੱਤ ਸੌ ਰੁਪਏ 'ਚ ਮਿਲ ਰਿਹਾ, ਤੇ ਜੇ ਆ ਬ੍ਰਾਂਡ ਜਿਹੜਾ ਬਾਹਰ ਫੋਰਨ ਭੇਜਦੇ ਆ, ਉਹੀ ਚੀਜ਼ਾਂ ਤੁਹਾਨੂੰ ਸਸਤੇ ਰੇਟ ਮਿਲ ਰਹੀਆਂ। ਆਉਣਾ ਤੁਸੀਂ ਹੈ, ਦੇਖਣਾ ਤੁਸੀਂ ਹੈ। ਦੁਕਾਨ ਅਸੀਂ ਤੁਹਾਨੂੰ ਦੱਸਤੀ ਤੇ ਗੁਰੂ ਸਾਹਿਬ ਦੀ ਉਹ ਦੁਕਾਨ ਅੱਜ ਤੁਹਾਡੇ ਲਈ ਲੱਭ ਕੇ ਲੈ ਕੇ ਆਏ ਆ ਜਿਸ ਦੁਕਾਨ ਤੇ ਸਭ ਤੋਂ ਵੱਡੀ ਆਫਰ ਜਿਹੜੀ ਹੈ ਰੱਖੜੀ ਪੁੰਨਿਆ ਦੀ, ਉਹ ਲੱਗ ਚੁੱਕੀ ਹੈ। ਇਹ ਆਫਰ ਦੇ ਜੀ।
ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ ਸਤਪਾਲ ਜੀ, ਸਾਡਾ ਜਿਵੇਂ ਹੀ ਇੱਕ ਪੇਜ ਸੀਗਾ DS SONS ਜੈਂਟਸ ਦੇ ਨਾਮ ਤੇ, ਉਹ ਸਾਡਾ ਪੇਜ ਉੱਡ ਗਿਆ। ਹੁਣ ਅਸੀਂ ਦੁਬਾਰਾ ਫਿਰ DS SONS ਜੈਂਟਸ ਦੇ ਨਾਮ ਤੇ ਪੇਜ ਬਣਾਇਆ। ਮੈਂ ਉਹ ਤੁਹਾਡੀ ਵੀਡੀਓ ਦੇ ਵਿੱਚ ਸ਼ੇਅਰ ਕਰ ਦਿਆਂਗਾ ਉਹਦਾ ਲਿੰਕ।
ਹੂੰ
ਤੁਸੀਂ ਉਹਦੇ ਤੇ ਅਸੀਂ ਵੈਰਾਈਟੀ ਪ੍ਰੋਪਰ ਹੁਣ ਦੁਬਾਰਾ ਮੇਨਟੇਨ ਕਰ ਰਹੇ ਹਾਂ, because ਦੁਕਾਨ ਤੇ ਜਿਵੇਂ ਜੂਨ ਜੁਲਾਈ ਦਾ ਰਸ਼ ਹੁੰਦਾ, ਬੱਚਿਆਂ ਨੂੰ ਛੁੱਟੀਆਂ ਹੁੰਦੀਆਂ, ਉਹਦੇ ਕਰਕੇ ਅਸੀਂ ਪ੍ਰੋਪਰ ਜੈਂਟਸ ਪੇਜ ਤੇ ਵੈਰਾਈਟੀ ਅਪਡੇਟ ਨਹੀਂ ਕਰ ਰਹੇ ਸੀਗੇ। ਹੁਣ ਤੁਹਾਨੂੰ ਉਹਦੇ ਤੇ ਵੀ ਪ੍ਰੋਪਰ ਵੈਰਾਈਟੀ ਅਪਡੇਟ ਮਿਲੇਗੀ, ਹਰ ਚ ਇੱਕ ਚੀਜ਼ ਉਹਦੇ ਤੇ ਅਵੇਲੇਬਲ ਮਿਲੇਗੀ। ਤੁਸੀਂ ਉਹ ਵੀ ਪੇਜ ਰਿਸਰਚ ਕੱਢ ਕੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਸਾਡਾ ਜਿਵੇਂ DS SONS family wear ਵਾਲਾ ਪੇਜ ਹੈ, ਤੁਸੀਂ ਉਹਦੇ ਤੇ ਕੱਢ ਕੇ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਚੀਜ਼ ਹੋਰ ਮੈਂ ਕਹਿਣਾ ਚਾਹੂੰਗਾ ਦੁਬਾਰਾ ਫਿਰ, ਸਾਡੇ ਕੋਲ ਕੁਛ ਵੀ ਦੇਸੀ ਨਹੀਂ ਮਿਲੇਗਾ। ਹਰ ਇੱਕ ਜਿਹੜੀ ਚੀਜ਼ ਹੈ ਉਹ ਵਧੀਆ ਕੁਆਲਿਟੀ ਦੀ ਮਿਲੇਗੀ, ਸੁਪੀਰੀਅਰ ਕੁਆਲਿਟੀ ਦੀ ਮਿਲੇਗੀ, ਅੱਛੀ ਚੀਜ਼ ਮਿਲੇਗੀ। ਤੁਸੀਂ ਦੁਕਾਨ ਤੇ ਸਾਡੀ ਤੇ ਵਿਜ਼ਿਟ ਕਰੋ। ਜਿੱਦਾਂ ਤੁਸੀਂ ਦੇਖੋ ਵੀ ਸਾਡੇ ਕੋਲ ਸਾਰਾ ਜਿਹੜਾ ਵਿੰਟਰ ਹੈ ਇਸ ਟਾਈਮ, ਜਿੰਨਾ ਵੀ ਵਿੰਟਰ ਹੈ, ਵੱਖਰੀ ਵੱਖਰੀ ਵੈਰਾਈਟੀ, ਇਹ ਸਾਰਾ ਟੋਟਲੀ ਜਿਹੜਾ ਵਿੰਟਰ ਹੈ ਡਿਸਪਲੇ ਹੋ ਚੁੱਕਿਆ। ਇਹ ਜਿਹੜਾ ਵਿੰਟਰ ਵਿੰਟਰ ਮਾਲ ਹੈ, ਇਹ ਲੋਕਾਂ ਦਾ I think ਮੇਰੇ ਹਿਸਾਬ ਨਾਲ ਦੋ ਮਹੀਨੇ ਬਾਅਦ ਡਿਸਪਲੇ ਹੁੰਦਾ। ਅਸੀਂ ਰੈਗੂਲਰ ਜਿਹੜਾ ਹੈ ਵੈਰਾਈਟੀ ਪਰਚੇਜ਼ ਕਰ ਰਹੇ ਹਾਂ। ਵੇਖੋ, ਜ਼ਾਰਾ ਦਾ ਆਰਟੀਕਲ ਹੈ ਜੀ, ਸਟੋਰ ਆਰਟੀਕਲ ਹੈ, ਮੇਰੀ ਗਰੰਟੀ ਹੋਊਗੀ ਵੀ hundred percent okay report piece ਹੈ, ਓਰੀਜਨਲ ਨਹੀਂ ਹੈਗਾ, ਫਸਟ ਕਾਪੀ ਹੈ। ਪੁਆਇੰਟ ਟੂ ਬੀ ਨੋਟਡ, ਇਹ ਫਸਟ ਕਾਪੀ ਹੈ। ਇਹਦੇ ਵਿੱਚ ਸਾਡੇ ਕੋਲ ਜਿਵੇਂ ਪਰਾਡਾ ਦਾ ਆਰਟੀਕਲ ਆ ਗਿਆ। ਇੱਕ ਇੱਕ ਪੀਸ ਆਪਾਂ ਨੂੰ ਛਾਂਟਣ ਦੀ ਲੋੜ ਨਹੀਂ ਪਏਗੀ।
ਹੂੰ
ਜੇ ਸਾਨੂੰ ਕੋਈ ਕਿਸੇ ਕਸਟਮਰ ਦਾ ਕਾਲ ਆਉਂਦੀ ਹੈ, ਜਿਵੇਂ ਆਪਣੇ ਕੋਲ ਗੁਰਪ੍ਰੀਤ ਖੜਾ, ਇਹਦੇ ਦੋਸਤ ਤੇ ਸ਼ੇਰਬਾਜ, ਉਹਦੀ ਸਾਨੂੰ ਕੈਨੇਡਾ ਤੋਂ ਕਾਲ ਆਈ। ਉਹਨੇ ਸਿਰਫ ਸਾਨੂੰ ਕਿਹਾ ਵੀ ਰੱਖੜੀ ਹੈ, ਰੱਖੜੀ ਤੇ ਮੇਰੇ ਵਾਸਤੇ ਤਿੰਨ ਸਵੈਟ ਸ਼ਰਟਾਂ, ਤਿੰਨ ਵਿੰਟਰ ਲੋਅਰ, ਦੋ ਟੀ ਸ਼ਰਟਾਂ, ਦੋ ਮੇਰੀ ਸਿਸਟਰ, ਦੋ ਦੀਆਂ ਸਿਸਟਰਾਂ ਨੇ।
ਹੂੰ
ਉਹਨੇ ਕਿਹਾ ਮੇਰੀ ਸਿਸਟਰਾਂ ਰੱਖੜੀ ਹੈ, ਉਹ ਕਿਸੇ ਹੋਰ ਸ਼ਹਿਰ ਰਹਿੰਦੀਆਂ, ਉੱਥੋਂ ਛੇ ਸੱਤ ਕਿਲੋਮੀਟਰ, ਛੇ ਸੱਤ ਸੌ ਕਿਲੋਮੀਟਰ ਦਾ ਫਾਸਲਾ ਹੈ। ਉਹਨੇ ਕਿਹਾ ਵੀ ਉਹਨਾਂ ਦੇ ਚਾਰ ਟਰੈਕ ਸੂਟ, ਦੋ ਟੀ-ਸ਼ਰਟਸ ਵਿੱਚ ਰੱਖੜੀ ਤੇ ਬ੍ਰਦਰ ਨੇ ਸਿਸਟਰ ਨੂੰ ਗਿਫਟ ਭੇਜਿਆ। ਸਾਡੇ ਕੋਲ ਉਹਨੇ ਵੈਰਾਈਟੀ ਵੇਖੀ ਨਹੀਂ, ਉਹਨੇ ਸਾਨੂੰ ਕਿਹਾ, ਵਿਸ਼ਵਾਸ ਕਿਹਾ ਵੀ ਆਪਦੇ ਹਿਸਾਬ ਨਾਲ ਪਾਰਸਲ ਲਵਾ ਦਿਓ।
ਹੂੰ ਵਿਸ਼ਵਾਸ।
ਕਿਉਂ ਨਹੀਂ ਵੇਖੀ? Because ਸਾਡੇ ਨਾਲ ਉਹਦਾ ਅੱਗੇ ਗੁੱਡ ਐਕਸਪੀਰੀਅੰਸ ਰਿਹਾ।
ਹੂੰ
ਅਸੀਂ ਚੱਲਦੇ ਹਾਂ ਕਲਾਇੰਟ ਕਲਾਇੰਟੇਜ ਲੈ ਕੇ। ਅਸੀਂ ਇਹ ਨਹੀਂ ਵੀ ਇੱਕ ਵਾਰੀ ਕਸਟਮਰ ਨੂੰ ਅਟੈਂਡ ਕੀਤਾ, ਕਸਟਮਰ ਗਿਆ, that's all. ਅਸੀਂ ਕਸਟਮਰ ਨੂੰ ਬਣਾ ਕੇ ਚੱਲਦੇ ਹਾਂ ਲਾਈਨ ਦੇ ਵਿੱਚ। ਸਾਡੇ ਜੇ ਸਪੋਜ਼ ਕਰੋ ਅਸੀਂ ਕਿਸੇ ਟਾਈਮ ਮੰਦਾ ਠੰਡਾ ਹੁੰਦਾ, ਅਸੀਂ ਵਿਹਲੇ ਹੋਈਏ ਤੇ ਅਸੀਂ ਬਾਹਰ ਵਾਲੇ ਗਾਹਕਾਂ ਦੇ ਕੋਰੀਅਰ ਡਿਸਪੈਚ ਕਰੀਏ। Thank you.
ਹਾਂ ਬਿਲਕੁਲ ਜੀ, ਬਾਹਰਲੇ ਵਾਲਿਆਂ ਦਾ ਵੱਡਾ ਸਹਿਯੋਗ ਰਹਿੰਦਾ ਤੇ ਇੰਸਟਾ ਦੇ ਜ਼ਰੀਏ ਇਹਨਾਂ ਨੇ ਬਾਹਰ ਜਿਹੜੀ ਆ ਪੂਰੀ ਤੱਕ ਪਾਈ ਹੋਈ ਹੈ, ਪਰ ਤੱਕ ਜਿਹੜੀ ਆ ਹੁਣ ਰੱਖੜੀ ਪੁੰਨਿਆ ਤੇ ਤਿਉਹਾਰ ਤੇ ਪਾਤੀ। ਜਿਹੜਾ ਸਮਾਨ, ਜਿਹੜੇ ਪ੍ਰੋਡਕਟ ਇਹਨਾਂ ਨੇ ਸਸਤੇ ਕਰਤੇ, ਆਣਾ ਤੁਸੀਂ ਹੈ, ਦੇਖਣੇ ਤੁਸੀਂ ਹੈ। ਮੈਨੂੰ ਇਹ ਗੱਲ ਦਾ ਵੀ ਪਤਾ, ਜਦੋਂ ਤੁਸੀਂ ਆਓਗੇ, ਵਿਜ਼ਿਟ ਕਰੋਗੇ, ਤੁਹਾਡੇ ਪਸੰਦ ਆ ਜਾਣੇ ਤੇ ਪਸੰਦ ਆ ਗਏ, DS SONS ਵਾਲਿਆਂ ਦਾ ਨੰਬਰ ਜਿਹੜਾ ਉਹ ਅਸੀਂ ਥੱਲੇ ਸਕਰੀਨ ਤੇ ਦੇ ਦਿੱਤਾ ਤੇ ਨੰਬਰ ਤੇ ਸੰਪਰਕ ਵੀ ਕਰ ਸਕਦੇ ਹੋ। ਤੇ ਮੌਕਾ ਹੈ ਤੇ ਮੌਕਾ ਮੈਂ ਕਹਿੰਦਾ ਗਵਾਉਣਾ ਨਹੀਂ ਚਾਹੀਦਾ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਨਾਲ ਮੈਂ ਸਤਪਾਲ ਸਿੰਘ, GURUHARSAHAI D S SONS।